ਸੋ ਇਸ ਸਮੇਂ ਅਸੀਂ ਸੈਕਟਰ ਚੌਂਤੀ ਦੇ ਵਿੱਚ ਮੌਜੂਦ ਆ। ਸੈਕਟਰ ਚੌਂਤੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਸਾਹਿਬ ਆ, ਜਿੱਥੇ ਕਿ ਅੱਜ Jaswinder Bhalla ਦੀ ਅੰਤਿਮ ਅਰਦਾਸ ਜਿਹੜੀ ਹੈ ਉਹ ਹੋ ਰਹੀ ਹੈ ਤੇ ਇਸ ਦੇ ਵਿੱਚ ਤਮਾਮ ਲੋਕ ਜਿਹੜੇ ਸ਼ਾਮਿਲ ਹੋ ਰਹੇ ਨੇ, ਚਾਹੇ ਉਹ ਅ, ਫਿਲਮੀ ਸਿਤਾਰੇ ਹੋਣ, ਫਿਲਮ ਜਗਤ ਦੇ ਹੋਣ, ਚਾਹੇ ਉਹ ਮਿਊਜ਼ਿਕ ਇੰਡਸਟਰੀ ਨਾਲ ਸੰਬੰਧਿਤ ਹੋਣ ਜਾਂ ਫਿਰ ਉਹ ਵੀਵੀਆਈਪੀ ਜਾਂ ਫਿਰ ਉਹ ਕਈ ਪੋਲੀਟੀਕਲ ਲੀਡਰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਸਮੇਂ ਤੁਸੀਂ ਦੇਖ ਸਕਦੇ ਹੋ, ਪਰਿਵਾਰਕ ਮੈਂਬਰਾਂ ਤੋਂ ਇਲਾਵਾ ਤਮਾਮ ਜਿਹੜੀਆਂ ਹਸਤੀਆਂ, ਤਮਾਮ ਲੋਕ ਉਹਨਾਂ ਨੂੰ ਚਾਹਣ ਵਾਲੇ, ਚਾਹੇ ਉਹ Jaswinder Bhalla ਨੂੰ ਅ, ਜਾਣਦੇ ਹੋਣ, ਚਾਹੇ ਉਹ ਨਹੀਂ ਨਹੀਂ ਜਾਣਦੇ ਹੋਣ, ਚਾਹੇ Jaswinder Bhalla ਨੂੰ ਮਿਲੇ ਹੋਣ ਜਾਂ ਨਾ ਮਿਲੇ ਹੋਣ, ਮ- ਤੇ ਕੇਵਲ ਉਹ Jaswinder Bhalla ਦੇ ਫੈਨ ਨੇ, ਉਹ ਵੀ ਲੋਕ ਇੱਥੇ ਅੱਜ ਪਹੁੰਚਦੇ ਨਜ਼ਰ ਆ ਰਹੇ ਨੇ। ਬਹੁਤ ਅ, ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਇੱਥੇ ਲੋਕ ਨਜ਼ਰ ਆ ਰਹੇ ਨੇ। ਦੋ ਗੇਟ ਜਿਹੜੇ ਰੱਖੇ ਗਏ ਨੇ, ਇਸ ਸਮੇਂ ਤਸਵੀਰਾਂ ਨਜ਼ਰ ਆ ਰਹੀਆਂ। ਸਾਹਮਣੇ ਇੱਕ ਤਸਵੀਰ ਆ ਜਿੱਥੇ ਬਹੁਤ ਸਾਰੇ ਜਿਹੜੇ ਲੋਕ ਨਜ਼ਰ ਆ ਰਹੇ ਨੇ, ਉੱਥੇ ਅ, ਤਮਾਮ ਆਮ ਲੋਕਾਂ ਦੇ ਜਾਣ ਦੇ ਲਈ ਆ ਜਾਂ ਪਰਿਵਾਰਕ ਮੈਂਬਰਾਂ ਲਈ ਆ, ਤੇ ਇੱਕ ਹੋਰ ਦੂਜੀ ਥਾਂ ਰੱਖੀ ਗਈ ਹੈ ਅ, ਜਿੱਥੇ ਬਾਉਂਸਰਾਂ ਵੱਲੋਂ ਲਾਈਨ ਲਾਈ ਗਈ ਆ। ਉੱਥੇ ਉਹ ਯਾਨੀ ਕਿ ਜਿੰਨੇ ਵੀਵੀਆਈਪੀ ਵੀਵੀਆਈਪੀ ਹੋਣ, ਚਾਹੇ ਉਹ ਫਿਲਮੀ ਜਗਤ ਨਾਲ ਸੰਬੰਧਿਤ ਹੋਣ, ਤਮਾਮ ਉਹ ਲੋਕ ਜਿਹੜੇ ਨੇ ਉਹ ਜਿਹੜੇ ਨੇ ਇੱਥੇ ਆਉਣਗੇ। ਸੋ ਇੱਕ ਇੱਕ ਕਰਕੇ ਤਮਾਮ ਜਿਹੜੀਆਂ ਹਸਤੀਆਂ ਨਜ਼ਰ ਆ ਰਹੀਆਂ ਨੇ, ਤਮਾਮ ਲੋਕ ਨਜ਼ਰ ਆ ਰਹੇ ਨੇ, ਅ, ਚਾਹੇ ਉਹ ਹੁਣ ਥੋੜੀ ਦੇਰ ਪਹਿਲਾਂ ਬਿਨੂ ਢਿੱਲੋਂ ਦਾ ਆਉਣਾ ਹੋਵੇ, ਬਿਨੂ ਢਿੱਲੋਂ ਪਹੁੰਚਦੇ ਨੇ। ਹਾਲਾਂਕਿ ਬਾਲਮੁਕੰਦ ਸ਼ਰਮਾ ਨੇ ਸਵੇਰ ਤੋਂ ਹੀ ਕਮਾਂਡ ਜਿਹੜੀ ਉਹ ਸੰਭਾਲੀ ਹੋਈ ਸੀ ਤੇ ਹੁਣ ਜਿਹੜੇ ਨੇ ਬਿਨੂ ਢਿੱਲੋਂ ਪਹੁੰਚੇ। ਬਿਨੂ ਢਿੱਲੋਂ ਤੋਂ ਇਲਾਵਾ ਕਈ ਸਾਥੀ ਕਲਾਕਾਰ ਅ, ਜਿਹੜੇ ਨੇ ਉਹ ਪਹੁੰਚੇ ਨੇ, ਕਈ ਜਿਹੜੇ ਨੇ ਪੋਲੀਟੀਕਲ ਲੀਡਰ ਉਹ ਵੀ ਜਿਹੜੇ ਨਜ਼ਰ ਆ ਰਹੇ ਨੇ। ਸੋ ਇਹ ਅ, ਤਸਵੀਰ ਆ ਜਿਹੜੀ ਇਸ ਸਮੇਂ ਅ, ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਇਸ ਸਮੇਂ ਇਸ ਗੁਰਦੁਆਰਾ ਸਾਹਿਬ ਤੋਂ, ਜਿੱਥੇ ਕਿ ਅੱਜ ਅੰਤਿਮ ਅਰਦਾਸ Jaswinder Bhalla ਹੋਣਾਂ ਦੀ ਆ, ਤੇ ਇਸ ਅੰਤਿਮ ਅਰਦਾਸ ਦੇ ਵਿੱਚ, ਉਹਨਾਂ ਦੇ ਅ, ਭੋਗ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਅ, ਸ਼ਾਮਿਲ ਹੋਣ ਲਈ ਉਹ ਪਹੁੰਚ ਰਹੇ ਨੇ, ਚਾਹੇ ਉਹ ਫਿਲਮ ਪ੍ਰੋਡਿਊਸਰ ਹੋਣ, ਡਾਇਰੈਕਟਰ ਹੋਣ, ਚਾਹੇ ਕੋਈ ਆਮ, ਤਾਂ ਸਾਰੇ ਹੀ ਜਿਹੜੇ ਲੋਕ ਨੇ। ਅੱਜ ਹੁਣ ਬੰਟੀ ਬੈਂਸ ਨੇ ਜਿਹੜੇ ਉਹ ਹੁਣੇ ਨਿਕਲ ਕੇ ਗਏ ਨੇ। ਤਮਾਮ ਅ, ਜਿਹੜੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਜਿਹੜੇ ਨਜ਼ਰ ਆ ਰਹੇ ਨੇ, ਉਸ ਕਈ ਫਿਲਮੀ ਸਿਤਾਰੇ ਨਜ਼ਰ ਆ ਰਹੇ ਨੇ, ਕਈ ਜਿਹੜੇ ਨੇ ਇੱਥੇ ਵੀਵੀਆਈਪੀ ਨਜ਼ਰ ਆ ਰਹੇ, ਤੇ ਬਹੁਤ ਸਾਰੇ ਤਾਦਾਦ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਜਿਹੜੇ ਨੇ Jaswinder Bhalla ਉਹਨਾਂ ਦੇ ਰਿਸ਼ਤੇਦਾਰ, ਉਹ ਜਿਹੜੇ ਨੇ ਉਹ ਪਹੁੰਚ ਰਹੇ ਨੇ। ਸੋ ਇਹ ਅ, ਤਸਵੀਰਾਂ ਨੇ ਇਸ ਸਮੇਂ ਅ, ਸ਼ੋਕ ਦੀ ਇੱਕ ਲਹਿਰ ਜ਼ਰੂਰ ਆ, ਸ਼ੋਕ ਦੀਆਂ ਤਸਵੀਰਾਂ, ਕਿਉਂਕਿ Jaswinder Bhalla ਅ, ਦੀ ਜੋ ਐਕਟਿੰਗ ਸੀ ਜਾਂ ਉਹਨਾਂ ਦੀ ਜੋ ਕਾਮੇਡੀ ਸੀਗੀ, ਉਹਨੂੰ ਹਰ ਕੋਈ ਜਾਣਦਾ ਹੈ, ਹਰ ਕੋਈ ਉਹਨੂੰ ਸਲੂਟ ਕਰਦਾ ਆ। ਸੋ ਇਹ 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 ਕਾਮੇਡੀ ਜਿਹੜੀ ਆ ਤਸਵੀਰ ਅ, ਆਪਣੇ ਆਪ 'ਚ ਜਿਹੜੀ ਆ ਉਹ ਭਾਵੁਕ ਕਰ ਦਿੰਦੀ ਹੈ, ਜਾਂ Jaswinder Bhalla ਹੋਣਾਂ ਦਾ ਖਿੜਿਆ ਹੋਇਆ ਚਿਹਰਾ ਜਿਹੜਾ ਉਹ ਅ, ਜਦ ਲੋਕਾਂ ਦੀ ਅੱਖਾਂ ਦੇ ਸਾਹਮਣੇ ਆਉਂਦਾ ਤੇ ਅੱਖਾਂ ਨਮ ਕਰਦਾ ਹੈ, ਕਿਉਂਕਿ ਅ, ਬੇਬਾਕ ਜਿਹੜਾ ਆ ਉਹ ਉਹਨਾਂ ਨੂੰ ਜਿਹੜੇ ਨੇ ਗੁਰੂ ਚਰਨਾਂ 'ਚ ਅ, ਜਿਹੜੇ ਲੀਨ ਹੁੰਦੇ, ਗੁਰੂ ਚਰਨਾਂ 'ਚ ਨਿਵਾਸੇ ਜਾਂਦੇ ਨੇ ਤੇ ਉਹਨਾਂ ਦਾ ਜਿਹੜਾ ਆ ਆਖਿਰਕਾਰ ਡੈਥ ਹੋ ਜਾਂਦੀ ਆ। ਅ, ਪਿਛਲੇ ਅ, ਸ਼ੁੱਕਰਵਾਰ ਦੀ ਜਿਹੜੀ ਉਹ ਗੱਲ ਹੈਗੀ ਆ, ਸ਼ੁੱਕਰਵਾਰ ਨੂੰ ਉਹਨਾਂ ਦੀ ਜਿਹੜੀ ਡੈਥ ਹੋਈ ਆ, ਉਸ ਤੋਂ ਬਾਅਦ ਜਿਹੜੀ ਆ ਅ, ਸ਼ੁੱਕਰਵਾਰ ਡੈਥ ਹੋਣ ਤੋਂ ਬਾਅਦ ਆਖਿਰਕਾਰ ਅ, ਜਿਹੜਾ ਆ ਸ਼ਨੀਵਾਰ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਆ ਉਹ ਕੀਤਾ ਗਿਆ ਸੀ, ਤੇ ਉਸ ਤੋਂ ਇੱਕ ਵੀਕ ਬਾਅਦ ਅੱਜ ਦੇ ਸ਼ਨੀਵਾਰ ਨੂੰ ਉਹਨਾਂ ਦਾ ਜਿਹੜਾ ਆ ਅ, ਪਾਠ ਦਾ ਭੋਗ, ਯਾਨੀ ਕਿ ਅੰਤਿਮ ਅਰਦਾਸ ਜਿਹੜੀ ਉਹ ਰੱਖੀ ਗਈ ਗੁਰਦੁਆਰਾ ਅ, ਗੁਰੂ ਤੇਗ ਬਹਾਦਰ ਸਾਹਿਬ ਸੈਕਟਰ ਚੌਂਤੀ ਸੀ ਦੇ ਵਿੱਚ, ਜਿੱਥੇ ਕਿ ਬਾਹਰ ਚੰਡੀਗੜ੍ਹ ਪੁਲਿਸ ਦੇ ਪੁਖਤਾ ਪ੍ਰਬੰਧ ਨੇ। ਅ, ਪੂਰੀ ਤਰ੍ਹਾਂ ਜਿਹੜਾ ਚੰਡੀਗੜ੍ਹ ਪੁਲਿਸ ਬਾਹਰ ਹੈ ਮੌਜੂਦ ਆ, ਤੇ ਉੱਥੇ ਹੀ ਅੰਦਰ ਜਿਹੜੇ ਨੇ ਅ, ਬਾਉਂਸਰਾਂ ਨੇ ਜਿਹੜੀ ਜ਼ਿੰਮੇਵਾਰੀ ਸਾਂਭੀ ਹੈ ਤਾਂ ਕਿ ਕਿਸੇ ਵੀ ਵਿਅਕਤੀ ਨੂੰ ਦਿੱਕਤ ਨਾ ਆਵੇ। ਮੀਡੀਆ ਲਈ ਅਲੱਗ ਤੋਂ ਡੈਸਕ ਬਣਾਇਆ ਗਿਆ, ਮੀਡੀਆ ਡੈਸਕ ਦੀ ਆਪਣੀ ਮਹੱਤਤਾ ਆ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਇਸ ਸਮੇਂ ਕਰ ਰਿਹਾ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਇੱਥੇ ਪੁੱਜਦੇ ਉਹ ਨਜ਼ਰ ਆ ਰਹੇ ਆ। ਗਿੱਪੀ ਗਰੇਵਾਲ ਨਜ਼ਰ ਆ ਰਹੇ ਨੇ, ਸ਼ਾਇਦ ਗਿੱਪੀ ਗਰੇਵਾਲ ਵੀ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਜਿਹੜਾ ਥੋੜ੍ਹੀ ਦੇਰ 'ਚ ਜਿਹੜਾ ਆ ਦਿਖਾਉਂਦੇ। ਹਾਂ, ਗਿੱਪੀ ਗਰੇਵਾਲ ਬਿਲਕੁਲ ਜਿਹੜਾ ਆ ਪਹੁੰਚ ਚੁੱਕੇ ਨੇ। ਤਸਵੀਰ ਹੈ ਗਿੱਪੀ ਗਰੇਵਾਲ ਹੋਣਾਂ ਦੀ ਕਿ ਗਿੱਪੀ ਗਰੇਵਾਲ ਜਿਹੜੇ ਨੇ ਇਸ ਸਮੇਂ ਉਹ ਪਹੁੰਚੇ ਨੇ ਆਪਣੇ ਸਾਥੀਆਂ ਦੇ ਨਾਲ। ਬਿਲਕੁਲ ਆਪਣੇ ਪਿਤਾ ਦੀ ਤਰ੍ਹਾਂ ਗਿੱਪੀ ਗਰੇਵਾਲ ਜਿਹੜੇ ਨੇ ਉਹ ਸਮਝਦੇ ਸੀਗੇ। ਜੇ ਗੱਲ ਕੀਤੀ ਜਾਵੇ ਤਾਂ Jaswinder Bhalla ਨੂੰ, ਤਾਂ ਉਹ ਤਸਵੀਰ ਆ ਜਿਹੜੀ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਆਖਿਰਕਾਰ ਕਿ ਕਿਸ ਤਰੀਕੇ ਨਾਲ ਗਿੱਪੀ ਗਰੇਵਾਲ ਜਿਹੜੇ ਨੇ ਇਸ ਸਮੇਂ ਉਹਨਾਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ, ਸ਼ੋਕ 'ਚ ਨਜ਼ਰ ਆ ਰਹੇ ਨੇ ਗਿੱਪੀ ਗਰੇਵਾਲ। ਤੋਂ ਇਹ ਤਸਵੀਰਾਂ ਨੇ ਜਿੱਥੇ ਗਿੱਪੀ ਗਰੇਵਾਲ ਜਿਹੜੇ ਨੇ ਉਹ ਆਪਣੇ ਜਿਹੜਾ ਆ ਸਾਥੀਆਂ ਨਾਲ, ਆਪਣੇ ਕਈ ਦੋਸਤਾਂ ਮਿੱਤਰਾਂ ਨਾਲ ਜਿਹੜੇ ਇੱਥੇ ਪਹੁੰਚੇ ਨੇ ਇਸ ਸ਼ੋਕ ਸਭਾ ਦੇ ਵਿੱਚ। ਆਖਿਰਕਾਰ ਇਹ ਤਸਵੀਰ ਹੈ ਗਿੱਪੀ ਹੋਣਾਂ ਦੀ ਤੇ ਹੋਰ ਕਈ ਜਿਹੜੀਆਂ ਜਿਹੜੀਆਂ ਸ਼ਖਸੀਅਤਾਂ ਉਹ ਵੀ ਜਿਹੜੀਆਂ ਪੁੱਜਦੀਆਂ ਨਜ਼ਰ ਆ ਰਹੀਆਂ ਨੇ ਇੱਥੇ। ਇੱਕ ਇੱਕ ਕਰਕੇ ਤਮਾਮ ਜਿਹੜੇ ਲੋਕ ਨੇ, ਲੀਡਰ ਨੇ, ਤਮਾਮ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ ਉਹ ਇੱਥੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਹੁਣ ਫਿਲਮੀ ਜਿਹੜੇ ਜਗਤ ਦੇ ਕਈ ਜਿਹੜੇ ਐਕਟਰ ਨੇ, ਚਾਹੇ ਉਹ ਬਿਲਕੁਲ ਛੋਟੇ ਰੋਲ ਦੇ ਨਾਲ ਸੰਬੰਧਿਤ ਹੋਣ, ਚਾਹੇ ਉਹ ਵੱਡਾ ਰੋਲ ਕਰਦੇ ਹੋਣ, ਪਰ ਫਿਲਮਾਂ ਦੇ ਵਿੱਚ ਅਕਸਰ Jaswinder Bhalla ਦੇ ਨਾਲ ਨਜ਼ਰ ਆਏ ਜਾਂ Jaswinder Bhalla ਦੀਆਂ ਫਿਲਮਾਂ 'ਚ ਨਜ਼ਰ ਆਏ, ਉਹ ਤਮਾਮ ਸਿਤਾਰੇ ਵੀ ਜਿਹੜੇ ਉਹ ਪਹੁੰਚਣੇ ਹੁਣ ਜਿਹੜੇ ਉਹ ਸ਼ੁਰੂ ਹੋਏ ਨੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਇਸ ਸਮੇਂ ਤੁਹਾਡੇ ਨਾਲ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਕਈ ਰਾਜਨੇਤਾ ਹੁਣੇ ਮੀਤ ਹੇਅਰ ਜਿਹੜੇ ਨੇ ਉਹ ਨਜ਼ਰ ਆਏ ਸੀ, ਉਹ ਵੀ ਜਿਹੜੇ ਇੱਥੋਂ ਨਿਕਲ ਕੇ ਗਏ ਨੇ। ਤਮਾਮ ਜਿਹੜੇ ਨੇ ਲੋਕ ਨੇ ਇੱਥੇ ਨਜ਼ਰ ਆ ਰਹੇ ਨੇ, ਤਮਾਮ ਸਿੰਗਰ ਨਜ਼ਰ ਆ ਰਹੇ ਨੇ। ਸੋ ਇੱਕ ਇੱਕ ਕਰਕੇ ਹੁਣੇ ਸਾਰੇ ਪਹੁੰਚਣੇ ਸ਼ੁਰੂ ਹੋਏ ਨੇ। ਬਾਰਾਂ ਵਜੇ ਦਾ ਸਮਾਂ ਰੱਖਿਆ ਗਿਆ ਸੀ। ਬਾਰਾਂ ਵਜੇ ਦਾ ਸਮਾਂ ਜਿਹੜਾ ਆ ਇੱਕ ਅਹਿਮ ਜਿਹੜਾ ਆ ਸਮਾਂ ਆ, ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਦਾ ਸਮਾਂ ਆ, ਕਿਉਂਕਿ ਡੇਢ ਵਜੇ ਦੇ ਕਰੀਬ, ਇੱਕ ਵਜੇ ਦੇ ਕਰੀਬ ਅੰਤਿਮ ਅਰਦਾਸ ਹੋਵੇਗੀ। ਉਸ ਤੋਂ ਬਾਅਦ ਸ਼ੋਕ ਮਤੇ ਜਿਹੜੇ ਨੇ ਉਹ ਪੜ੍ਹੇ ਜਾਣਗੇ ਤੇ Jaswinder Bhalla ਨੂੰ ਯਾਦ ਕਰਦੇ ਹੋ ਅੱਖਾਂ ਨਮ ਕਰਦੇ ਅੱਜ ਲੋਕ ਇੱਥੇ ਪਹੁੰਚਦੇ ਹੋ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਐਸਾ ਨਾਮ, ਇੱਕ ਐਸੀ ਸ਼ਖਸੀਅਤ ਸੀ Jaswinder Bhalla, ਜਿਹੜੇ ਆਪਣੇ ਆਪ 'ਚ ਇੱਕ ਵੱਡਾ ਮੁਕਾਮ ਸੀ, ਇੱਕ ਇੰਸਟੀਚਿਊਟ ਸੀ, ਜਿਹਨੂੰ ਲੋਕ ਜਿਹੜੇ ਨੇ ਦੂਰਦਰਸ਼ਨ ਵੇਲੇ ਤੋਂ, ਜਦ ਟੀਵੀ ਚੈਨਲਸ ਦੀ ਤਾਦਾਦ ਵੀ ਨਹੀਂ ਹੁੰਦੀ ਸੀ, ਬਹੁਤ ਸਾਰੇ ਟੀਵੀ ਚੈਨਲਸ ਨਹੀਂ ਹੁੰਦੇ ਸੀ, ਜਦ ਤੋਂ ਜਿਹੜੇ ਨੇ ਆਖਿਰਕਾਰ Jaswinder Bhalla ਜਦ ਉਹ ਜਿਹੜੇ ਨੇ ਆਪਣੀ ਕਮੇਡੀ ਦੇ ਨਾਲ ਘਰ ਘਰ 'ਚ ਜਾਣੇ ਜਾਂਦੇ ਸੀ। ਛਨਕਾਟਾ ਤੋਂ ਪਹਿਲਾਂ ਉਹਨਾਂ ਨੇ ਕਈ ਜਿਹੜੇ ਨੇ ਸ਼ੋਜ਼ ਜਿਹੜੇ ਨੇ ਦੂਰਦਰਸ਼ਨ ਨਾਲ ਕੀਤੇ, ਫਿਰ ਛਨਕਾਟਾ ਜਿਹੜਾ ਕੀਤਾ, ਛਨਕਾਟਿਆਂ ਤੋਂ ਜ਼ਿਆਦਾ ਪਹਿਚਾਣ ਜਿਹੜੀ ਆ ਉਹ ਬਣਾਈ ਗਈ Jaswinder Bhalla ਵੱਲੋਂ ਤੇ ਆਖਿਰਕਾਰ ਉਹ ਪਹਿਚਾਣ ਐਸੀ ਬਣੀ ਕਿ ਉਹਦੇ ਆਪਣੇ 'ਚ ਰੰਗ ਸੀ ਜਿਹੜਾ ਉਹ ਆਪਣਾ ਹੀ ਜਿਹੜਾ ਆ ਇੱਕ ਵੱਖਰਾ ਉਹਨਾਂ ਦਾ ਅੰਦਾਜ਼ ਸੀ। ਉਹ ਅੰਦਾਜ਼ ਚਾਚਾ ਚਤਰਾ ਦੇ ਨਾਂ ਤੋਂ ਜਾਣਿਆ ਜਾਣ ਲੱਗਿਆ ਤੇ ਉਸ ਤੋਂ ਬਾਅਦ ਆਖਿਰਕਾਰ ਐਸੀ ਉਡਾਨ ਜਿਹੜੀ ਆ ਪੰਜਾਬੀ ਫਿਲਮ ਇੰਡਸਟਰੀ ਨੇ ਭਰੀ ਕਿ ਨਵੀਆਂ ਫਿਲਮਾਂ ਆਉਣੀਆਂ ਸ਼ੁਰੂ ਹੋਈਆਂ ਜਿਨ੍ਹਾਂ ਦੇ ਵਿੱਚ Jaswinder Bhalla ਜਿਹੜੇ ਇੰਟਰੋਡਿਊਸ ਹੁੰਦੇ ਨੇ ਤੇ ਉਸ ਤੋਂ ਬਾਅਦ ਫੇਰ ਜਿਹੜੇ ਨੇ ਆਖਿਰਕਾਰ ਅ, ਇਹ ਕਹਿ ਸਕਦੇ ਆ ਕਿ ਕੋਈ ਵੀ ਫਿਰ ਉਹਨਾਂ ਨੂੰ ਅਜਿਹਾ ਨਹੀਂ ਹੋਣਾ ਪੰਜਾਬ 'ਚ ਜਿਹੜਾ ਨਾ ਜਾਣਦਾ ਹੋਵੇ, ਚਾਹੇ ਕੀ ਬ- ਬੜਾ, ਕੀ ਬਜ਼ੁਰਗ, ਕੀ ਬੱਚਾ, ਹਰ ਕੋਈ ਜਿਹੜਾ ਆ ਜਸਵਿੰਦਰ ਭੱਲੇ ਦਾ ਜਿਹੜਾ ਉਹ ਸਾਥੀ ਬਣਦਾ ਗਿਆ ਜਾਂ ਉਹਨਾਂ ਨਾਲ ਜੁੜਦਾ ਗਿਆ ਜਾਂ ਉਹਨਾਂ ਨਾਲ ਕੰਮ ਕਰਦਾ ਗਿਆ ਜਾਂ ਫਿਰ ਉਹਨਾਂ ਦੀ ਪ੍ਰਸ਼ੰਸਾ ਕਰਦਾ ਗਿਆ। ਇੱਕ ਐਸਾ ਮੁਕਾਮ ਜਸਵਿੰਦਰ ਭੱਲਾ ਹੋਣਾਂ ਨੇ ਹਾਸਲ ਕੀਤਾ ਕਿ ਉਸ ਦਾ ਕੋਈ ਮੁਕਾਬਲਾ ਹੀ ਨਹੀਂ ਸੀ। ਹਰ ਫਿਲਮ ਦੇ ਵਿੱਚ ਜਸਵਿੰਦਰ ਭੱਲਾ ਇੱਕ ਅ, ਜੇ ਮੇਨ ਲੀਡ ਹੀਰੋ ਆ, ਉਹਦੇ ਤੋਂ ਇੱਕ ਵੱਡੀ ਭੂਮਿਕਾ ਉਹ ਨਿਭਾ ਜਾਂਦੇ ਸੀ, ਚਾਹੇ ਕੋਈ ਵੀ ਆ। ਚਾਹੇ ਕੈਰੀ ਔਨ ਜੱਟਾ ਦੀਆਂ ਤਮਾਮ ਸੀਰੀਜ਼ ਦੇਖ ਲਓ, ਉਸ ਦੇ ਵਿੱਚ ਵਿਨੂ ਢਿੱਲੋਂ ਤੇ ਜਸਵਿੰਦਰ ਭੱਲਾ ਦੀ ਆਪਸੀ ਅ, ਜਿਹੜੀ ਜੁਗਲਬੰਦੀ ਸੀ ਉਹ ਦੇਖਣ ਨੂੰ ਮਿਲੀ ਆ। ਫਿਲਮ ਜਗਤ ਤੋਂ ਕਈ ਐਕਟਰ ਨੇ ਜਿਹੜੇ ਉਹ ਅ, ਪਹੁੰਚੇ ਨੇ ਤੇ ਅ, ਇਸ ਦੇ ਨਾਲ ਨਾਲ ਜਿਹੜੀ ਆ ਅ, ਉਹਨਾਂ ਦੀਆਂ ਯਾਦਾਂ ਕਈ ਵਾਰ ਰਹੀਆਂ ਨੇ। ਗਿੱਪੀ ਗਰੇਵਾਲ ਅ, ਦੀ ਇੱਕ ਤਸਵੀਰ ਸਾਹਮਣੇ ਆਈ ਸੀ ਜਦ ਅੰਤਿਮ ਸੰਸਕਾਰ ਸੀ ਜਸਵਿੰਦਰ ਭੱਲਾ ਹੋਣਾਂ ਦਾ, ਕਿ ਕਿਸ ਤਰੀਕੇ ਨਾਲ ਅ, ਚਾਹੇ ਉਹ ਗਿੱਪੀ ਗਰੇਵਾਲ ਹੋਣ, ਚਾਹੇ ਉਹ ਵਿਨੂ ਢਿੱਲੋਂ ਹੋਣ ਜਾਂ ਗੁਰਪ੍ਰੀਤ ਘੁੱਗੀ ਹੋਣ, ਉਹ ਅ, ਜਿਹੜੀਆਂ ਪੂਰੀ ਤਰ੍ਹਾਂ ਅ, ਜਿਹੜੇ ਗਮ ਚ ਡੁੱਬੇ ਰੋਂਦੇ ਨਜ਼ਰ ਆਏ। ਉਹ, ਅ, ਜਿਹੜੀ ਇੱਕ ਤਸਵੀਰ ਆਪਣੇ ਆਪ ਦੇ ਵਿੱਚ ਜਿਹੜੀ ਆ ਉਹ ਮੂੰਹ ਬਿਆਨ ਕਰਦੀ ਸੀ ਕਿ ਕਿਵੇਂ ਆਖਿਰਕਾਰ ਜਿਹੜਾ ਆ ਤਮਾਮ ਅ, ਜਿਹੜੇ ਉਹਨਾਂ ਨੂੰ ਚਾਹਣ ਵਾਲੇ, ਤਮਾਮ ਉਹਨਾਂ ਨਾਲ ਕੰਮ ਕਰਨ ਵਾਲੇ ਉਹ ਉਸ ਕੰਮ 'ਚ ਡੁੱਬੇ ਹੋਏ ਸੀਗੇ। ਤੇ ਗਿੱਪੀ ਗਰੇਵਾਲ ਦਾ ਤਾਂ ਇਹ ਵੀ ਕਹਿਣਾ ਸੀ ਕਿ ਉਹਨਾਂ ਨੂੰ ਇਹ ਆ ਕਿ ਆਪਣੇ ਪਿਤਾ ਨੂੰ ਉਹ ਜਿਹੜੇ ਉਹ ਖੋ ਚੁੱਕੇ ਨੇ। ਸੋ ਇਹ ਅ, ਤਸਵੀਰ ਅ, ਜਿਹੜੀ ਆ ਉਹ ਤੁਹਾਡੇ ਨਾਲ ਅਸੀਂ ਅੱਜ ਜਿਹੜੀ ਆ ਉਹ ਅ, ਸਾਂਝੀ ਅ, ਕਰ ਰਹੇ ਹਾਂ, ਉਹਨਾਂ ਦੀ ਅ, ਦੁੱਖ ਦੀ ਤਸਵੀਰ, ਉਹਨਾਂ ਦੇ ਅੰਤਿਮ ਵੇਲੇ ਦੀ ਤਸਵੀਰ, ਜਾਂ ਇਹ ਕਹੀਏ ਕਿ ਉਹਨਾਂ ਦੀ ਅੰਤਿਮ ਅਰਦਾਸ ਦੀ ਤਸਵੀਰ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਚਾਹਣ ਵਾਲੇ ਲੋਕ ਜਿਹੜੇ ਨੇ ਇਸ ਸਮੇਂ ਗੁਰਦੁਆਰਾ ਸਾਹਿਬ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰ ਅ, ਜਿਹੜੇ ਨੇ ਇਸ ਸਮੇਂ ਪੀਟੀਸੀ ਚੈਨਲ ਤੋਂ ਵੀ ਐਂਟਰਟੇਨਮੈਂਟ ਨਾਲ ਸੰਬੰਧਿਤ ਨੇ ਨਿਖਿਲ ਮਿਸ਼ਰਾ ਨੇ ਜਿਹੜੇ ਅ, ਉਹ ਪਹੁੰਚੇ ਨੇ, ਕਿਉਂਕਿ ਪੀਟੀਸੀ ਦਾ ਵੀ ਇੱਕ ਅ, ਜਿਹੜਾ ਅਟੁੱਟ ਰਿਸ਼ਤਾ, ਇੱਕ ਚੰਗਾ ਰਿਸ਼ਤਾ ਜਿਹੜਾ ਜਸਵਿੰਦਰ ਭੱਲਾ ਉਹਨਾਂ ਨਾਲ ਰਿਹਾ। ਬਹੁਤ ਸਾਰੀਆਂ ਇੰਟਰਵਿਊ ਦੌਰਾਨ ਬਹੁਤ ਸਾਰੀਆਂ ਜਿਹੜੀਆਂ ਉਹਨਾਂ ਨੇ ਸਟਾਰਟਿੰਗ ਇੰਟਰਵਿਊਜ਼ ਉਹ ਪੀਟੀਸੀ ਤੇ ਹੀ ਨਜ਼ਰ ਆਈਆਂ ਸੀਗੀਆਂ। ਜਸਵਿੰਦਰ ਭੱਲਾ ਹੋਣਾਂ ਨੇ ਅ, ਜਿਹੜੇ ਬਹੁਤ ਸਾਰੇ ਪਲ ਉਹ ਪੀਟੀਸੀ ਨਾਲ ਜਿਹੜੇ ਮਾਣੇ ਨੇ ਤੇ ਉਹ ਉਹ ਤਸਵੀਰਾਂ ਕਰਕੇ, ਉਹ ਉਹਨਾਂ ਯਾਦਾਂ ਕਰਕੇ ਪੀਟੀਸੀ ਨੈਟਵਰਕ ਤੋਂ ਵੀ ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਇੱਥੇ ਨਜ਼ਰ ਆ ਰਹੇ ਨੇ ਲੋਕ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਇਸ ਸਮੇਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸੈਕਟਰ ਚੌਂਤੀ ਦੇ ਵਿੱਚੋਂ ਕਿ ਆਖਿਰਕਾਰ ਕਿਵੇਂ ਦਾ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ, ਗਮਗੀਨ ਮਾਹੌਲ ਹੈ। ਤਮਾਮ ਐਕਟਰਾਂ ਦੇ ਆਉਣ ਦੇ ਨਾਲ, ਤਮਾਮ ਫਿਲਮ ਇੰਡਸਟਰੀ ਦੇ ਲੋਕਾਂ ਦੇ ਆਉਣ ਦੇ ਨਾਲ, ਤਮਾਮ ਉਹਨਾਂ ਦੇ ਚਾਹਣ ਵਾਲਿਆਂ ਦੇ ਨਾਲ ਕਿ ਜਸਵਿੰਦਰ ਭੱਲਾ ਨੂੰ ਚਾਹਣ ਵਾਲੇ ਜਿਹੜੇ ਨੇ ਉਹ ਇੱਥੇ ਨਜ਼ਰ ਆ ਰਹੇ ਨੇ। ਤਸਵੀਰਾਂ ਨੇ ਉਹਨਾਂ ਦੇ ਅੰਤਿਮ ਅਰਦਾਸ ਦੀਆਂ, ਜਸਵਿੰਦਰ ਭੱਲਾ ਦੀਆਂ, ਕਿ ਕਿਸ ਤਰੀਕੇ ਨਾਲ ਆਖਿਰਕਾਰ ਜਸਵਿੰਦਰ ਭੱਲਾ ਨੂੰ ਚਾਹਣ ਵਾਲੇ ਨੇ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ। ਸੋ ਇਹ ਤਸਵੀਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਸਮੇਂ।